ਕਿ ਅਗਦੀ ਬਾਜੀ ਨੇ ਇੱਕ ਇਤਿਹਾਸਿਕ ਸ਼ੁਰੂਆਤ ਕਰਨ ਹੋਈ ਹੈ ਜੀ ਜਿਹਦੇ ਵਿੱਚ ਅਸੀਂ ਯੂਨੀਵਰਸਲ ਹੈਲਥ케ਅ ਕਹਿੰਦੇ ਆ ਯੂਨੀਵਰਸਲ ਹੈਲਥ ਕਵਰੇਜ ਉਹਦੇ ਵਿੱਚ ਪੰਜਾਬ ਦੇ ਜਿਹੜੇ ਵੀ 65 ਲੱਖ ਪਰਿਵਾਰ ਹੈ ਜੀ 3 ਕਰੋੜ ਦੇ ਲੋਕ ਹੈਗੇ ਆ ਉਹਨਾਂ ਨੂੰ ਸਾਰਿਆਂ ਨੂੰ ਇੱਕ 10 ਲੱਖ ਜਿਹੜਾ ਹੈਗਾ ਉਹ ਪਰ ਫੈਮਿਲੀ ਜਿਹੜਾ ਕਵਰ ਹੈ ਇੰਸ਼ੋਰੈਂਸ ਦਾ ਦਿੱਤਾ ਜਾ ਰਿਹਾ ਇਸ ਤੋਂ ਸਵਾਏ ਪਹਿਲਾਂ ਹੀ ਅਸੀਂ ਜਿਹੜੇ 881 ਆਮ ਆਦਮੀ ਕਲੀਨਿਕ ਉਹਦੇ ਨਾਲ ਇੱਕ ਕੰਪਰੀਹੈਂਸਿਵ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਯੋਗਾ ਔਰ ਸਾਰੇ ਜਿੰਨੇ ਵੀ ਤੁਹਾਡੇ ਟੈਸਟ ਹੈਗੇ ਆ ਉਹ ਲੋਕਾਂ ਦੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ ਚ ਹੋ ਰਿਹਾ ਐ ਇਨਕਲੂਡਿੰਗ ਡੈਂਗੀ ਦਾ ਐਂਡ ਹੈਪਾਟਾਈਟਸ ਐਚ ਵੀ ਜੋ ਅਜ ਤੱਕ ਕਦੇ ਕੋਈ ਵੀ ਟੈਸਟ ਨਹੀਂ ਹੁੰਦਾ ਸੀਗਾ ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ 38 ਸੀਗੇ ਉਹ 47 ਟੈਸਟ ਹੋ ਰਹੇ ਆ ਅਸੀਂ 80 ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ ਜੋ ਸਾਡੇ ਕੋਲੇ ਫੀਡਬੈਕ ਸੀ ਥੋੜੀ ਹੋਰ ਲੋਡ ਸੀ ਉਹ 100 ਪਲੱਸ ਮੈਡੀਸਿਨਸ ਹੋ ਗਈਆਂ ਔਰ ਉਹਦੇ ਵਿੱਚ ਪ੍ਰੈਗਨਨਸੀ ਕੇਅਰ ਜੋ ਕਿ ਸਾਡਾ ਜਿਹੜਾ ਮਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ 105 ਤੋਂ ਸ਼ੁਰੂ ਕੀਤਾ ਸੀਗਾ ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ 88 ਤੇ ਆ ਗਿਆ ਤੇ ਉਹਨੂੰ ਅਸੀਂ 60 ਤੋਂ نیچے ਔਰ ਉਹਨੂੰ ਆਲਟੀਮੇਟਲੀ ਅਸੀਂ 30 ਜਾਂ 35 ਤੇ ਲੈ ਕੇ ਆਣਾ ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰਗ ਲਿਸਟ ਆ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ ਕੁਆਲਿਟੀ ਮੈਡੀਸਿਨ ਖਰੀਦ ਕੇ ਚੈੱਕ ਕਰਕੇ ਭੇਜਣੀਆਂ ਔਰ ਐਕਸ-ਰੇ আল্ট্রাসਾਉਂਡ ਤਕਰੀਬਨ ਤਕਰੀਬਨ ਜਿਹੜੇ 198 ਜਿਹੜੇ ਪ੍ਰਾਈਵੇਟ ਹਸਪੀਟਲ ਆ ਗਿਆ ਹਲੋ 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 ਉਹਨਾਂ ਨੂੰ ਪੈਰਲਲ ਕੀਤਾ ਗਿਆ ਜੀ ਫਾਰ ਐਕਸ-ਰੇ ਐਂਡ 390 ਦੇ ਕਰੀਬ ਜਿਹੜੇ ਆ ਗਿਆ ਉਹ আল্ট্রাসਾਉਂਡ ਵਾਸਤੇ ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲੇ ਜਾਂ ਮਸ਼ੀਨ ਨਹੀਂ ਹੈ ਮਸ਼ੀਨ ਖਰਾਬ ਹੋ ਗਈ ਜਾਂ ਸਾਡੇ ਕੋਲੇ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਲਤੇ ਤਾਂ ਪੇਸ਼ੈਂਟ ਸਬਰ ਨਾ ਕਰੇ ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ ਸਰਕਾਰ ਤੋਂ ਪਰਚੀ ਬਣਾ ਕੇ ਆਪਣਾ ਟੈਸਟ ਕਰਾ ਸਕਦਾ ਸੋ ਡਾਇਗਨੋਸਟਿਕਸ ਮੈਡੀਸਿਨਸ ਔਰ ਅਵੇਲੇਬਿਲਿਟੀ ਆਫ ਮੈਡੀਕਲ ਸਟਾਫ ਜਿਹਦੇ ਵਿੱਚ ਅਸੀਂ 400 ਡਾਕਟਰ ਪਹਿਲਾਂ ਪ੍ਰਤੀ ਕੀਤੇ ਐਨ ਐਚ ਐਮ ਦੇ ਵਿੱਚ ਡਾਕਟਰਸ ਦੇ ਸਪੈਸ਼ਲਿਸਟ ਜਿੱਥੇ ਸਾਡੇ ਕੋਲੇ ਸ਼ਾਰਟੇਜ ਹੈ ਉਹ ਪ੍ਰਤੀ ਕੀਤੇ ਸਟਾਫ ਨਰਸਸ ਔਰ ਹੁਣ 1000 ਡਾਕਟਰ ਜਿਹੜੇ ਤੇ 1200 ਨਰਸ ਜਿਹੜੇ ਹੈਗੇ ਆ 1000 ਡਾਕਟਰ ਤੇ ਬਾਕੀ ਦਾ ਐਂਡ ਆਫ ਦਿਸ ਮਨਥ ਜੁਆਇਨ ਕਰ ਜਾਣਗੇ ਔਰ ਜਿਹੜੇ ਨਰਸਸ ਐ ਉਹ ਵੀ ਬਹੁਤ ਜਲਦੀ ਜੜੀਆਂ ਹੈਗੀਆਂ 1200ਾਂ ਦੀ ਰਿਕਰੂਟਮੈਂਟ ਕਰਕੇ ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ ਇਸ ਤੋਂ ਸਵਾਇ ਜਿਹੜੀ ਅਫੀਸ਼ੀਅਲਟੀ ਮੈਨੇਜਰ ਦੀ ਅਪੁਆਇੰਟਮੈਂਟ ਕੀਤੀ ਜਾ ਰਹੀ ਹੈ 46 ਹਸਪੀਟਲ ਦੇ ਵਿੱਚ ਜਿਹੜੇ ਮੇਜਰ ਹਸਪੀਟਲ ਐ ਸਰੋਜੀਨੋ ਹਸਪੀਟਲ ਡਿਸਟ੍ਰਿਕਟ ਹਸਪੀਟਲ ਤਾਂ ਕਿ ਡਾਕਟਰ ਦੀ ਬਹਾਦਰਸ਼ਾਨਾ ਹੋਵੇ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਕਿਤੇ ਨੀਕੇ ਚੋਰੀ ਆ ਪਾਣੀ ਦੀ ਪ੍ਰੋਬਲਮ ਆ ਸੀਵਰੇਜ ਦੀ ਪ੍ਰੋਬਲਮ ਆ ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵ ਲਏ ਜਾ ਰਹੇ ਆ ਸਾਰੇ ਜੰਨੀਆਂ ਲਿਫਟਾਂ ਜਿਹੜੀਆਂ ਹਸਪਤਾਲਾਂ ਚ ਚੱਲਦੀਆਂ ਹੁਣ ਮਰੀਜ਼ਾਂ ਦੇ ਪੀਣ ਲਈ ਸਾਫ਼ ਪਾਣੀ ਹੋਵੇ ਅੱਛਿਆ ਸਾਫ਼ ਸੁਥਰੀਆਂ ਟਾਇਲਟਸ ਹੋਣ ਰੰਗ ਰੋਗਨ ਹੋਇਆ ਹੋਵੇ ਇੱਕ ਬਿਲਡਿੰਗ ਜਿਹੜੀਆਂ ਸੜ ਗਈਆਂ ਉਹ ਬਿਲਕੁਲ ਨਾਰਮਲ ਵਧੀਆ ਕੰਡੀਸ਼ਨ ਦੇ ਵਿੱਚ ਹੋਣ ਇਹ ਸਾਰੇ ਇਨੀਸ਼ੀਏਟਿਵ ਲਏ ਆ ਇਹਨਾਂ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਾਡੇ ਡਾਕਟਰ ਹੈਗੇ ਆ ਉਹ ਇਹਦਾ ਤੋੜਾ ਹੈਗੇ ਕਿਸਮ ਦੇ ਬਲ ਦੇ ਆਰ ਦਾ ਸੈਂਟਰਲ ਪਰਸਨ ਤੇ ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਉਸ ਪੱਖੋਂ ਇਹ ਬਹੁਤ ਐਮ ਹੈ ਕਿ ਅਸੀਂ ਹਰ 23 ਜ਼ਿਲ੍ਹਿਆਂ ਦੇ ਵਿੱਚੋਂ ਦੋ-ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਆ ਜਿਹਨੂੰ ਅਸੀਂ ਇਹਨੂੰ ਕਹਿੰਦੇ ਆ ਜੀ ਜਿਹੜੀ ਆ ਗਈ ਆ ਇਹ ਦਿਸ ਇਜ਼ ਕਾਲ ਟ੍ਰੇਨਿੰਗ ਟ੍ਰੇਨਿੰਗ ਆਫ ਟ੍ਰੇਨਰਸ ਟ੍ਰੇਨਿੰਗ ਆਫ ਟ੍ਰੇਨਰਸ ਜਿਨ੍ਹਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਜਾਣੀ ਆ ਇਹਦੇ ਨਾਲ ਨਾਲ ਉਹਦੇ ਨੀਚੇ ਚਾਹੇ ਸੀਐਚਓ ਹੈ ਮਲਟੀ ਪਰਪਸ ਹੈਲਥ ਵਰਕਰ ਮੇਲ ਹੈ ਫੀਮੇਲ ਹੈ ਆਸ਼ਾ ਵਰਕਰ ਹੈ ਉਹਨਾਂ ਦੇ ਕੰਮ ਨੂੰ ਸੁਪਰਵਾਈਜ਼ ਨੇ ਸਪੋਰਟ ਤੇ ਸੁਪਰਵਾਈਜ਼ ਨੇ ਵੀ ਦੇਣੀ ਆ ਸੁਪਰਵਾਈਜ਼ ਵੀ ਕਰਨਾ ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਆ ਉਹਨਾਂ ਦੀ ਮੋਨਿਟਰਿੰਗ ਕਰਨੀ ਆ ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ ਇਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਆ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਨੂੰ ਪਤਾ ਹੋਣਾ ਚਾਹੀਦਾ ਕਿ ਨੋਰਮਸ ਕੀ ਆ ਬਿਲਡਿੰਗ ਬਣਨ ਦੇ ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸਐਮਓ ਆ ਸਿਵਲ ਸਰਜਨ ਆ ਡਾਇਰੈਕਟਰ ਆਫ ਸਰਵਿਸਸ ਆ ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਆ ਵੀ ਸਾਡੇ ਕਿਤੇ ਰਿਸਪੌਂਸ ਕਰ ਲੋ ਕੱਲ ਹੀ ਲੁਧਿਆਣਾ ਦੇ ਇੱਕ ਪ੍ਰਿੰਟ ਦੇ ਵਿੱਚ ਜਿਹੜਾ ਸੀਗਾ ਉੱਥੇ ਜੌਂਡਸ ਦੇ ਕੇਸਸ ਆਏ ਸੋ ਆਮ ਆਦਮੀ ਕਲੀਨਿਕ ਵਾਲੇ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਕਿ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ ਥੋਰੋ ਅਨ ਇਵਸਟੀਗੇਸ਼ਨ ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਰੀਆਂ ਕੇਸਸ ਆਏ ਉੱਥੇ ਮੈਂ ਵੀ ਜਾ ਕੇ ਆਇਆ ਡਾਇਰੈਕਟਰ ਮੈਡਮ ਜਾ ਕੇ ਆਇਆ ਡਿਪਟੀ ਕਮਿਸ਼ਨਰ ਸਾਡੇ ਸੋ ਜਿੰਨੇ ਵੀ ਸਾਰੇ ਸਬੰਧਤ ਵਿਭਾਗੇ ਆ ਬਾਰ ਬਾਰ ਆਫਨ ਹੋ ਹਲੋ ਉਹਦੇ ਨਾਲ ਜਿਹੜਾ ਹੈਗਾ ਕਿ ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ ਕਿਤੇ ਵੀ ਕਿਤੇ ਜਿਹੜੀਆਂ ਅਨਯੂਜੂਅਲੀ ਬੈਟ ਜਿਵੇਂ ਪੰਜ ਤੋਂ ਵੱਧ ਡਾਇਰੀਆ ਦੇ ਕੇਸਸ ਆ ਗਏ ਫੀਵਰ ਦੇ ਕੇਸਸ ਆ ਗਏ ਜੌਂਟਸ ਦੇ ਕੇਸਸ ਆ ਗਏ ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਟ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਉਹ ਸਾਰਾ ਜਿੱਦੀ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਣੀ ਹੈ ਸਾਡੇ ਦੋਨੋਂ ਪਟਿਆਲੇ ਦੇ ਔਰ ਲਾਜਾਨੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਟੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰਿੰਦੀਆਂ ਗੋਲੀਆਂ ਦੇਣਾ ਜਿਹੜੇ ਮਰੀਜ਼ ਹੈ ਉੱਥੇ 24/7 ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਆ ਗਈਆਂ ਉਹਨਾਂ ਨੇ ਕੱਲੇ-ਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ ਸੋ ਇਹ ਜਿਹੜਾ ਸਾਰਾ ਇਨੀਸ਼ੀਏਟਿਵ ਹੈ ਤਾਂ ਹੀ ਹੋਏਗਾ ਜੇ ਸਾਡੇ ਡਾਕਟਰ ਜਿਹੜੇ ਹੈਗੇ ਆ ਉਹ ਟ੍ਰੇਨਡ ਹੋਣਗੇ ਜਿਹੜੇ ਫੀਲਡ ਦੇ ਵਿੱਚ ਆ Like so, दे आर लाइक योर फील्ड कमांडर्स सो ਉਹਨਾਂ ਨੂੰ ਵੀ ਟ੍ਰੇਨਿੰਗ ਦੇ ਰਹੇ ਆ 1000 ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ ਉਹਦੇ ਨਾਲ ਸਾਡੀ ਪੋਜੀਸ਼ਨ ਥੋੜੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਆ 28 ਐਸ ਐਮ ਉਸ ਨੂੰ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਅਹਮਦਾਬਾਦ ਭੇਜ ਕੇ ਉਹਨੂੰ ਟ੍ਰੇਨਿੰਗ ਦਵਾਈ ਹੈ ਇਨ ਐਡਮਿਨਿਸਟ੍ਰੇਸ਼ਨ ਜਿਹੜੇ ਸਾਡੇ ਸੈਕਟਰੀ ਦੇ ਡਾਕਟਰ ਹੈ ਉਹਨਾਂ ਨੂੰ ਜਿਹੜੀ ਹੈਗੀ ਨੈਸ਼ਨਲ ਡਰਗ ਡਿਪੈਂਡੈਂਸ ਐਂਡ ਟ੍ਰੀਟਮੈਂਟ ਸੈਂਟਰ ਐਮਜ਼ ਦਿੱਲੀ ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਨਾਲ ਗਨਸ਼ਾਮ ਥੋੜੀ ਜੀ ਸਾਡੇ ਜਿਹੜੇ ਐਮ ਡੀ ਹੈਗੇ ਐਨ ਐਚ ਐਮ ਦੇ ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਆਫਸਰ ਹੈ ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਟੀਮ ਵਰਕ ਦੇ ਨਾਲ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਸਸਟੇਨੇਬਲ ਡਿਵੈਲਪਮੈਂਟ ਗੋਲਸ ਆਗੇ ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸਲ ਕਿੱਦਾਂ ਕਰਨਾ ਮੈਨੂੰ ਪੂਰੀ ਉਮੀਦ ਆ ਕਿ ਜਿਹੜੀ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈਗਾ ਡਿਪਾਰਟਮੈਂਟ ਦੀ ਜਿਸ ਤਰ੍ਹਾਂ ਕੋਆਰਡੀਨੇਟਰ ਦੇਖਿਆ ਉਹ ਕੰਮ ਕਰਦੇ ਆ ਅਸੀਂ ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਿਹਾ ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਨੇ ਕਿ ਯੂਨੀਵਰਸਲ ਹੈਲਥ케 ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆਂ ਔਰ ਇਹ ਪਹਿਲਾ ਸੂਬਾ ਹੋਏਗਾ ਜਿਹੜੀ ਆਲਮਾਟਾ ਡੈਕਲਰੇਸ਼ਨ ਜਿਹਦੀ ਮੈਂ ਕੱਲ ਵੀ ਗੱਲ ਕੀਤੀ ਸੀ ਜਿਹਨੂੰ ਕਿ ਲੈਟਰੈਂਟ ਸਪਿਰਿਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਆਂ ਇਹ ਬਹੁਤ ਸਾਡੇ ਵਾਸਤੇ ਮਾਣ ਦੀ ਗੱਲ ਹੈ ਜੀ ਕੋਈ ਟਾਈਮੀਆਂ ਦੇ ਕੇਸਸ ਤੁਸੀਂ ਦੱਸੋ ਮੈਂ ਹੁਣ ਤੱਕ ਪੰਜਾਬ ਦੇ ਵਿੱਚ ਕਿੰਨੇ ਨੇ ਤੇ ਕਿੰਨੇ ਦੇ ਟ੍ਰੀਮਰ ਹੋਏ ਕੋਈ ਹੋਰ ਕੋਈ ਦੋ ਤਰ੍ਹਾਂ ਦੇ ਹੈਗੇ ਆ ਜੀ ਇੱਕ ਤਾਂ ਹੈਗੇ ਜਿਹੜੇ ਸਪਰੈਡਡ ਕੇਸਸ ਕਿਤੇ ਇੱਕ ਆ ਗਿਆ ਉਹਦੇ ਨਾਲ ਨਾਰਮਲੀ ਕੀ ਹੁੰਦਾ ਕਿਸੇ ਨੇ ਬਾਹਰੋਂ ਖਾ ਲਿਆ ਕੱਲ ਵੀ ਅਖਲੀ ਜਿਹੜਾ ਲੁਧਿਆਣੇ ਦੇ ਵਿੱਚ ਸੀਗਾ ਉਹ ਸੋਰਸ ਹੈ ਇੱਕ ਜਿਹੜੇ ਤੁਹਾਡੇ ਗੋਲ ਗੱਪੇ ਵਾਲੀ ਰੇੜੀ ਹੁੰਦੀ ਹੈ ਨਾ ਜਿਹਨੂੰ ਪਾਣੀ ਪਤਾਸਾ ਵੀ ਕਹਿੰਦੇ ਆ ਲੋਕ ਉੱਥੋਂ ਜਾ ਕੇ ਟਰੇਸ ਹੋਇਆ ਕਿ ਉਹ ਸੋਰਸ ਸੀਗਾ ਉਹਦਾ ਫਿਰ ਉਹਨੂੰ ਉਹਦਾ ਸਾਰਾ ਉਹਦੇ ਤੇ ਐਕਸ਼ਨ ਹੋਇਆ ਤੇ ਦੂਜਾ ਜਿਹੜਾ ਹੁੰਦਾ ਵੀ ਜਿਹੜੇ ਜਿਹਨੂੰ ਅਸੀਂ ਜੇ 5 ਤੋਂ ਵੱਧ ਕੇਸਸ ਆਉਂਦੇ ਆ ਜਿਵੇਂ ਪਟਾਣੇ ਵਿੱਚ ਆਏ ਆ ਉਹਦੇ 100 ਤੋਂ ਵੱਧ ਕੇਸਸ ਆਏ ਆ ਉਹਦਾ ਜਿਹੜਾ ਕਾਰਨ ਹੁੰਦਾ ਉਹ ਬੇਸਿਕਲੀ ਜਿਹੜੀ ਪੂਰ ਜਿਹਦੇ ਚ ਵਾਟਰ ਸਪਲਾਈ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਆ ਜਿਹੜੀ ਪਾਣੀ ਦੀ ਸਪਲਾਈ ਆ ਔਰ ਮੈਂ ਖੁਦ ਜਾ ਕੇ ਆਇਆ ਉੱਥੇ ਉਹਦਾ ਕਾਰਨ ਇਹ ਸੀਗਾ ਕਿ ਉੱਥੇ ਜਿਹੜੀ ਕੌਲਨੀयां ਇਲੀਗਲ ਕੌਲਨੀयां ਬਹੁਤ ਪੁਰਾਣੀ ਬਣੀ ਆ ਜਿਹੜੇ ਬੰਦੇ ਧਰਨੇ ਦੇ ਰਹੇ ਉਹਨਾਂ ਦੇ ਵੇਲੇ ਬਣੀ ਆ ਜੀ ਉਹ ਉਹਦੇ ਵਿੱਚ ਇੰਨਾ ਮਾੜਾ ਹਾਲ ਸੀਗਾ ਕਿ ਮੈਂ ਸਾਰੇ ਜਿੰਨਾ ਉਹਦੇ ਵਿੱਚ ਵਾਟਰ ਸਪਲਾਈ ਦੀਆਂ ਲਾਈਨਾਂ ਸੀਗੀਆਂ ਉਹਨੂੰ ਜਾ ਕੇ ਉਹਨਾਂ ਦੀ ਇੰਟੈਗਰਿਟੀ ਚੈੱਕ ਕਰਾਈ ਆ ਕਿ ਜਿਹੜਾ ਸੀਵਰੇਜ ਦਾ ਮੈਨ ਹੋਲ ਹੈ ਉਹਦੇ ਵਿੱਚੋਂ ਵਾਟਰ ਸਪਲਾਈ ਦੀ ਲਾਈਨ ਲੰਘ ਰਹੀ ਸੀ ਜੀ ਉਦੇ ਉਹਨੂੰ ਜੰਗ ਲੱਗਿਆ ਹੋਇਆ ਸੀਗਾ ਕਿਉਂਕਿ ਵਾਟਰ ਸਪਲਾਈ ਪੋਜ਼ਿਟਿਵ ਪ੍ਰੈਸ਼ਰ ਨਾਲ ਨਹੀਂ ਹੈ ਅਜੇ ਸ਼ੁਰੂ ਹੋਣੀ ਆ ਉਹ ਤੇ ਜਦੋਂ 네ਗੇਟਿਵ ਪ੍ਰੈਸ਼ਰ ਹੁੰਦਾ ਲੋਕ ਤੁਲੂ ਪੰਪ ਲਾ ਕੇ ਪਾਣੀ ਖਿੱਚਦੇ ਆ ਤੇ ਸੀਵਰੇਜ ਦਾ ਪਾਣੀ ਖਿੱਚ ਲੈਂਦੀ ਆ ਤੇ ਜਦੋਂ ਪਿੱਛੋਂ ਪਾਣੀ ਦੀ ਸਪਲਾਈ ਆਉਂਦੀ ਆ ਉਹ ਸਾਰਾ ਅੱਗੇ ਜਾ ਕੇ ਸਾਰਾ ਜਿਹੜਾ ਉਸ ਜਿਹੜੇ ਉਹਦੇ ਉਸ ਤੋਂ ਅੱਗੇ ਘਰ ਹੁੰਦੇ ਆ ਉੱਥੇ ਪਹੁੰਚ ਜਾਂਦਾ ਸੋ ਉਹਨਾਂ ਨੂੰ ਅਸੀਂ ਆਲਟਰਨੇਟ ਜਿਹੜਾ ਸੋਰਸ ਆਫ ਵਾਟਰ ਸਪਲਾਈ ਆ ਉਹ ਵੀ ਉਹਨਾਂ ਨੂੰ ਮੈਂ ਕਿਹਾ ਕਿ ਪਾਰਟਿਕੁਲਰਲੀ ਤੁਸੀਂ ਜਿਹੜਾ ਕੋਈ ਬਹੁਤ ਵਧੀਆ ਸੋਰਸ ਜਿਵੇਂ ਵੇਰਕਾ ਮਿਲਕ ਪਲਾਂਟ ਆ ਉਹਨਾਂ ਦਾ ਬਹੁਤ ਵਧੀਆ ਜਿਹੜਾ ਫੂਲ ਪ੍ਰੂਫਡ ਮੈਥਡ ਹੈਗਾ ਬਹੁਤ ਅੱਛੇ ਪ੍ਰੋਟੋਕਾਲਸ ਆ ਕਿ ਉਹ ਟੈਂਕਰ ਵੀ ਉੱਥੋਂ ਲੈ ਕੇ ਭੇਜੋ ਜਿਹੜੇ ਟੈਂਕਰ ਵੀ ਫੜੇ ਕੀਤੇ ਸੀ ਉਹਦੇ ਵਿੱਚ ਵੀ ਪ੍ਰੋਬਲਮ ਆਈ ਸੀ ਅਸੀਂ ਉਹ ਵੀ ਟੈਸਟ ਕਰ ਰਹੇ ਆ ਜੀ ਅਸੀਂ ਜਿਹੜਾ ਬੰਦਾ ਲੋਕ ਪਾਣੀ ਪੀਂਦੇ ਆ ਉਹਨਾਂ ਦੇ ਘਰ ਤੋਂ ਸੈਂਪਲ ਲੈ ਕੇ ਟੈਸਟ ਕਰਦੇ ਆ ਪਹਿਲਾਂ ਕੀ ਪਹਿਲਾਂ ਪ੍ਰੈਕਟਿਸ ਕੀ ਹੁੰਦੀ ਸੀ ਸਾਡੀ ਸਰਕਾਰ ਤੋਂ ਪਹਿਲਾਂ ਕਿ ਜਿੱਥੇ ਜਿੱਥੇ ਟੈਂਕੀ ਹੁੰਦੀ ਸੀ ਉੱਥੋਂ ਲੈ ਕੇ ਟੈਸਟ ਕਰਦੇ ਸੀ ਉਹ ਉਹ ਤਾਂ ਨਾਰਮਲ ਹੀ ਹੋਏਗਾ ਉਹ ਤਾਂ ਠੀਕ ਹੋਏਗਾ ਉਹਦੇ ਉਹਦੇ ਥੋੜੀ ਬੈਕਟੀਰੀਆ ਆਣਗੇ ਉਹਦੇ ਕਰਕੇ ਇਨਫੈਕਸ਼ਨ ਨਹੀਂ ਹੋਏਗੀ ਸੋ ਅਸੀਂ ਬਿਲਕੁਲ ਜਿਹੜਾ ਹੈਗਾ ਜ਼ਮੀਨ ਤੇ ਜਾ ਕੇ ਉੱਥੇ ਦੇ ਹਾਲਾਤ ਦੇਖ ਕੇ ਚਾਹੇ ਉਹ ਸੀਵਰੇਜ ਦੇ ਵਿੱਚ ਮਿਕਸਿੰਗ ਹੋ ਰਹੀ ਹੈ ਸੀਵਰੇਜ ਪਟਵਾ ਕੇ ਠੀਕ ਕਰਵਾ ਰਹੇ ਹਾਂ ਉਹਨੂੰ ਜਿਹੜੀ ਵਾਟਰ ਸਪਲਾਈ ਹੈ ਸੋਰਸ ਤੋਂ ਲੈ ਕੇ ਇੰਡ ਯੂਜ਼ਰ ਤੱਕ ਠੀਕ ਤਰ੍ਹਾਂ ਪਹੁੰਚੇ ਉਹ ਇਨਸ਼ੋਰ ਕਰ ਰਹੇ ਆ ਜਿੰਨੀ ਦਰੋਂ ਨਹੀਂ ਹੁੰਦੀ ਉਸ ਉਨ੍ਹੀ ਦੇ ਅਸੀਂ ਆਲਟਰਨੇਟ ਸੋਰਸ ਆਫ ਡਰਿੰਕਿੰਗ ਵਾਟਰ ਦੇ ਰਹੇ ਆ ਇਸ ਤੋਂ ਸਵਾਏ ਸਾਡੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਉੱਥੇ 24/7 ਸਾਡੀ ਜਿਹੜੀ ਡਿਸਪੈਂਸਰੀ ਖੁੱਲੀ ਆ ਲੋਕਾਂ ਨੂੰ ਮжоਰਿਟੀ ਪੇਸ਼ੈਂਟ ਉੱਥੇ ਟਰੀਟ ਕਰ ਰਹੇ ਆ ਘਰੇ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਆ ਔਰ ਜਿਹੜੇ ਹਸਪਤਾਲ ਚਾਰੇ ਉਹਨਾਂ ਸਾਰਿਆਂ ਦਾ ਅਸੀਂ ਫ੍ਰੀ ਇਲਾਜ ਕਰ ਰਹੇ ਆ ਬਟ ਪੂਰੀ ਕੋਸ਼ਿਸ਼ ਆ ਕਿ ਇਹ ਘੱਟ ਤੋਂ ਘੱਟ ਹੋਣ ਜਿਹੜੇ ਕਿ ਹਰ ਬਸਰ 100 ਟਾਈਮ 100 ਟਾਈਮ ਹਾਂਜੀ